ਰੋਜ਼ਾਨਾ ਕੀ ਕੁਝ ਵਾਪਰ ਰਿਹਾ ਹੈ ਪੰਜਾਬ ਦੇ ਪੰਥਕ ਹਲਕਿਆਂ 'ਚ, ਰਾਜਨੀਤਿਕ ਹਲਕਿਆਂ 'ਚ, ਵਪਾਰਕ ਹਲਕਿਆਂ 'ਚ, ਸਮਾਜਿਕ ਹਲਕਿਆਂ 'ਚ, ਵੱਖ-ਵੱਖ ਹਲਕਿਆਂ 'ਚ ਵੱਖ-ਵੱਖ ਤਰ੍ਹਾਂ ਦੀਆਂ ਖਬਰਾਂ ਪੜ੍ਹਨ ਸੁਣਨ ਨੂੰ ਮਿਲਦੀਆਂ ਨੇ। ਰੋਜ਼ਾਨਾ ਆਪਾਂ ਅਖਬਾਰਾਂ ਦੇ ਵਿੱਚ ਦੇਖਦੇ ਹਾਂ, ਹਰ ਇੱਕ ਅਖਬਾਰ ਦੇ ਫਰੰਟ ਪੇਜ ਦੀ ਖਬਰ ਵੱਖੋ ਵੱਖਰੀ ਹੁੰਦੀ ਹੈ। ਮੈਂ Gurinder Singh Kotkapura ਤੁਹਾਡੇ ਨਾਲ ਰੋਜ਼ਾਨਾ ਵੱਖ-ਵੱਖ ਕਿਸਮਾਂ ਦੀਆਂ ਚਲੰਤ ਮਾਮਲਿਆਂ ਬਾਰੇ, ਭਖਦੇ ਮਸਲਿਆਂ ਬਾਰੇ ਖਬਰਾਂ ਦੀ ਸਾਂਝ ਪਾਈਦੀ ਹੈ। ਪਰ ਅੱਜ ਆ ਆ ਪਹਿਲਾਂ ਧਿਆਨ ਨਾਲ ਦੇਖ ਲਓ, ਦੂਰ ਤੱਕ ਜਿੱਥੋਂ ਤੱਕ ਦੇਸ਼ ਵਿਦੇਸ਼ 'ਚ ਮੇਰੇ ਵੀਰ ਭੈਣਾਂ ਬੈਠੇ ਨੇ, ਇਹ ਖਬਰ ਹੈ ਜੀ, ਮੁੱਖ ਮੰਤਰੀ ਭਗਵੰਤ ਮਾਨ ਨੇ ਕਿਸਾਨ ਸ਼ੁਭਕਰਨ ਦੇ ਪਰਿਵਾਰ ਨਾਲ ਕੀਤਾ ਵਾਅਦਾ ਨਿਭਾਇਆ। ਪਰਿਵਾਰ ਨੂੰ ਇੱਕ ਕਰੋੜ ਰੁਪਏ ਦਾ ਚੈੱਕ ਤੇ ਭੈਣ ਨੂੰ ਸਰਕਾਰੀ ਨੌਕਰੀ ਦੇਣ ਲਈ ਨਿਯੁਕਤੀ ਪੱਤਰ ਸੌਂਪਿਆ। ਉਹਦੀ ਭੈਣ ਨੂੰ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦਿੱਤੀ ਗਈ ਹੈ। ਇਹ ਸ਼ੁਭਕਰਨ ਸਿੰਘ ਉਹ ਨੌਜਵਾਨ ਹੈ ਜਿਸ ਦੀ ਉਸ ਵੇਲੇ ਖਨੌਰੀ ਤੇ ਸ਼ੰਭੂ ਬਾਰਡਰ ਦੋਹੇ ਪਾਸੇ ਜਦੋਂ ਹਰਿਆਣੇ ਦੀ ਪੁਲਿਸ, ਸਰਕਾਰ ਤੇ ਸੁਰੱਖਿਆ ਫੋਰਸਾਂ, ਪੈਰਾਮਿਲਟਰੀ ਫੋਰਸਾਂ ਲੱਗੀਆਂ ਹੋਈਆਂ ਸਨ ਕਿ ਕਿਸਾਨਾਂ ਨੂੰ ਉੱਧਰੋਂ ਨਹੀਂ ਜਾਣ ਦੇਣਾ, ਜਦੋਂ ਕਿਸਾਨਾਂ ਨੇ ਕਿਹਾ ਸੀ ਕਿ ਅਸੀਂ ਦਿੱਲੀ ਪਹੁੰਚਣਾ ਹੀ ਪਹੁੰਚਣਾ, ਉਸ ਵੇਲੇ ਸ਼ੁਭਕਰਨ ਨੌਜਵਾਨ ਮਾਪਿਆਂ ਦਾ ਇਕਲੌਤਾ ਪੁੱਤਰ ਤੇ ਗਰੀਬ ਕਿਸਾਨ ਦਾ ਪੁੱਤਰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਅੱਜ ਵੀ ਹਰਿਆਣਾ ਸਰਕਾਰ ਜਾਂ ਹਰਿਆਣਾ ਪੁਲਿਸ ਇਹ ਮੰਨਣ ਨੂੰ ਤਿਆਰ ਨਹੀਂ ਕਿ ਸਾਡੀ ਗੋਲੀ ਨਾਲ ਮਰਿਆ, ਪਰ ਨਹੀਂ, ਇਸ ਤਰ੍ਹਾਂ ਦਾ ਸ਼ੁਭਕਰਨ ਵਰਗਾ ਨੌਜਵਾਨ ਲੜਕਾ ਕਿਸੇ ਮਾਪਿਆਂ ਤੋਂ ਪਰਮਾਤਮਾ ਨਾ ਖੋਵੇ, ਉਹਦੀ ਅਸੀਂ ਕਾਮਨਾ ਕਰਦੇ ਹਾਂ। ਦੋ ਮਹੀਨੇ ਲਗਾਤਾਰ ਲੋਕ ਸਭਾ ਚੋਣਾਂ ਦਾ ਸ਼ੋਰ ਸ਼ਰਾਬਾ ਹੋਇਆ, ਕਿਸਾਨਾਂ ਵੱਲੋਂ ਜ਼ਰੂਰ ਕਿਤੇ ਟਾਵੀਂ ਟਾਵੀਂ ਖਬਰ ਆ ਜਾਂਦੀ ਸੀ ਕਿ ਸ਼ੁਭਕਰਨ ਸਿੰਘ ਦੀਆਂ ਅਸਥੀਆਂ ਉਹ ਇੱਕ ਜਲੂਸ ਦੀ ਸ਼ਕਲ ਵਿੱਚ ਹਰਿਆਣੇ ਦੇ ਵੱਖ-ਵੱਖ ਪਿੰਡਾਂ, ਸ਼ਹਿਰਾਂ, ਕਸਬਿਆਂ 'ਚ, ਪੰਜਾਬ ਦੇ ਵੱਖ-ਵੱਖ ਪਿੰਡਾਂ, ਸ਼ਹਿਰਾਂ, ਕਸਬਿਆਂ 'ਚ, ਪਰ ਕਿਸੇ ਵੀ ਰਾਜਨੀਤਿਕ ਸਟੇਜ ਤੋਂ ਸ਼ੁਭਕਰਨ ਦਾ ਜ਼ਿਕਰ ਨਹੀਂ ਸੁਣਨ ਨੂੰ ਮਿਲਿਆ, ਨਾ ਹੀ ਅਖਬਾਰਾਂ 'ਚ ਪੜ੍ਹਨ ਨੂੰ ਮਿਲਿਆ। ਪਰ ਚਲੋ ਬਹੁਤ ਵਧੀਆ ਹੋਇਆ ਕਿ ਭਗਵੰਤ ਸਿੰਘ ਮਾਨ ਨੇ ਇੱਕ ਕਰੋੜ ਰੁਪਇਆ, ਬੇਸ਼ੱਕ ਸ਼ੁਭਕਰਨ ਨੂੰ ਵਾਪਸ ਨਹੀਂ ਲਿਆਂਦਾ ਜਾ ਸਕਦਾ, ਪਰ ਇੱਕ ਕਰੋੜ ਰੁਪਏ ਦੀ ਰਾਸ਼ੀ ਮਦਦ ਦੇ ਤੌਰ ਤੇ ਦੇਣੀ, ਸਹਾਇਤਾ ਰਾਸ਼ੀ ਦੇ ਤੌਰ ਤੇ ਸ਼ੁਭਕਰਨ ਦੀ ਭੈਣ ਨੂੰ ਪੰਜਾਬ ਪੁਲਿਸ ਦੇ ਵਿੱਚ ਨੌਕਰੀ ਦੇਣੀ, ਕੁਝ ਨਾ ਕੁਝ ਪਰਿਵਾਰ ਲਈ ਰਾਹਤ ਮਿਲੇਗੀ, ਉਹਦੇ ਜ਼ਖਮਾਂ ਤੇ ਮੱਲਮ ਲੱਗੇਗੀ। ਪਰ ਇਸ ਜਗ੍ਹਾ ਅਸੀਂ ਖੁਸ਼ ਹਾਂ। ਜਿਹੜੇ ਧਰਮੀ ਫੌਜੀਆਂ ਦੀ ਆਪਾਂ ਤੁਹਾਡੇ ਨਾਲ ਗੱਲ ਕਰਨੀ ਹੈ, ਸਿੱਖ ਧਰਮੀ ਫੌਜੀ ਵੈਲਫੇਅਰ ਐਸੋਸੀਏਸ਼ਨ ਤੇ ਦੂਜਾ ਸਮੂਹ ਸਿੱਖ ਧਰਮੀ ਫੌਜੀ ਜੂਨ ਉੱਨੀ ਸੌ ਚੁਰਾਸੀ ਪਰਿਵਾਰ ਵੈਲਫੇਅਰ ਐਸੋਸੀਏਸ਼ਨ। ਇਹ ਉਹ ਧਰਮੀ ਫੌਜੀ ਨੇ ਜਿਨ੍ਹਾਂ ਕਰਕੇ ਅੱਜ ਵਾਲਾ ਇਹ ਵੀਡੀਓ ਬਣਾਉਣਾ ਪਿਆ। ਮੈਂ ਫਿਰ ਕਹਿਣਾ, ਧਰਮੀ ਫੌਜੀ ਇਸ ਚੀਜ਼ ਦਾ ਵਿਰੋਧ ਨਹੀਂ ਕਰਦੇ। ਉਹ ਚਾਹੁੰਦੇ ਨੇ ਕਿ ਭਗਵੰਤ ਸਿੰਘ ਮਾਨ ਨੇ ਬਿਲਕੁਲ ਵਧੀਆ ਕੀਤਾ, ਇਸ ਤਰ੍ਹਾਂ ਹੋਣਾ ਚਾਹੀਦਾ। ਪਰਮਾਤਮਾ ਕਿਸੇ ਮਾਪਿਆਂ ਦਾ ਜਵਾਨ ਪੁੱਤਰ ਇਸ ਤਰ੍ਹਾਂ ਨਾ ਖੋਵੇ। ਪਰ ਜੇਕਰ ਇਹ ਘਟਨਾ ਵਾਪਰੀ ਹੈ, ਉਸ ਵੇਲੇ ਤੁਸੀਂ ਇਹ ਵੀ ਸੁਣਿਆ ਹੋਣਾ ਕਿ ਹਰਿਆਣਾ ਪੁਲਿਸ ਵੱਲੋਂ ਬੋਰੀ 'ਚ ਪਾ ਕੇ ਲਿਜਾਂਦਾ ਗਿਆ ਇੱਕ ਨੌਜਵਾਨ, ਉਹਨੂੰ ਕੁੱਟ-ਕੁੱਟ ਕੇ ਅੱਧ ਮੋਇਆ ਕਰ ਦਿੱਤਾ ਗਿਆ ਜਾਂ ਮਾਰ ਦਿੱਤਾ ਗਿਆ, ਮਾਰਨ ਵਰਗੀ ਕਸਰ ਨਹੀਂ ਛੱਡੀ ਗਈ। ਉਹ ਵੀ ਸਾਰੇ ਜੋ ਕੁਝ ਹੋਇਆ ਤੁਸੀਂ ਸਾਰਾ ਸੁਣਿਆ, ਪਰ ਉਸ ਤੋਂ ਆਪਾਂ ਅੱਜ ਹਟਵੀਂ ਗੱਲ ਕਰਨੀ ਹੈ। ਅੱਜ ਗੱਲ ਕਰਨੀ ਹੈ ਧਰਮੀ ਫੌਜੀਆਂ ਦੀ। ਉਹ ਧਰਮੀ ਫੌਜੀ ਜਿਹੜੇ ਧਰਮੀ ਫੌਜੀਆਂ ਨੇ ਉਸ ਵੇਲੇ ਬਲੂ ਸਟਾਰ ਆਪਰੇਸ਼ਨ ਜੂਨ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ, ਜਦੋਂ ਗੁਰਦੁਆਰਿਆਂ ਦੇ ਵਿੱਚ ਫੌਜ ਚਾੜ ਦਿੱਤੀ ਗਈ, ਉਸ ਵੇਲੇ ਕੁਝ ਫੌਜੀਆਂ ਨੇ ਬੈਰਕਾਂ ਛੱਡ ਦਿੱਤੀਆਂ ਆਪਣੇ ਗੁਰਧਾਮਾਂ ਦੀ ਬੇਅਦਬੀ ਨਾ ਸਹਾਰਦਿਆਂ। ਹੁਣ ਜਿਹੜੀ ਗੱਲਬਾਤ ਹੋਈ ਹੈ, ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦੇ ਚੇਅਰਮੈਨ ਨੇ ਅਮਰੀਕ ਸਿੰਘ ਜੀ, ਜ਼ਿਲ੍ਹਾ ਫਰੀਦਕੋਟ ਦੇ ਪ੍ਰਧਾਨ ਨੇ ਜਸਵੀਰ ਸਿੰਘ ਖਾਲਸਾ ਜੀ। ਉਹਨਾਂ ਤੋਂ ਇਲਾਵਾ ਸਮੂਹ ਸਿੱਖ ਧਰਮੀ ਫੌਜੀ ਜੂਨ ਉੱਨੀ ਸੌ ਚੁਰਾਸੀ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਨੇ ਭਾਈ ਬਲਦੇਵ ਸਿੰਘ ਜੀ ਗੁਰਦਾਸਪੁਰ। ਉਹਨਾਂ ਨੇ ਦੱਸਿਆ, ਉਹ ਕਹਿੰਦੇ ਕਰੋੜ ਰੁਪਈਆ ਸ਼ੁਭਕਰਨ ਨੂੰ ਮਿਲਣਾ ਸ਼ੁਭ ਸੰਕੇਤ ਹੈ, ਚੰਗੀ ਗੱਲ ਹੈ, ਪਰ ਸਾਡੇ ਨਾਲ ਕੀ ਬੀਤੀ? ਅਸੀਂ ਸਿਰਫ ਤੇ ਸਿਰਫ ਗੁਰਧਾਮਾਂ ਦੀ ਰਾਖੀ ਲਈ, ਗੁਰਧਾਮਾਂ ਦੀ ਬੇਅਦਬੀ ਨਾ ਸਹਾਰਦਿਆਂ ਬੈਰਕਾਂ ਛੱਡ ਦਿੱਤੀਆਂ, ਆਪਣੇ ਪਿੰਡੇ ਤੇ ਤਸ਼ੱਦਦ ਹੰਢਾਇਆ। ਬਹੁਤ ਸਾਰੇ ਧਰਮੀ ਫੌਜੀ ਸ਼ਹਾਦਤ ਦਾ ਜਾਮ ਪੀ ਗਏ। ਬਹੁਤ ਸਾਰੇ ਧਰਮੀ ਫੌਜੀਆਂ ਤੇ ਉਸ ਵੇਲੇ ਦੀ ਹਕੂਮਤ ਨੇ, ਫੌਜ ਨੇ, ਹਾਕਮਾਂ ਨੇ ਬਹੁਤ ਤਸ਼ੱਦਦ ਢਾਇਆ, ਅਸੀਂ ਸਹਿਣ ਕੀਤਾ, ਪਰ ਅੱਜ ਉਹ ਗੁਰਬਤ ਵਾਲਾ ਜੀਵਨ ਬਤੀਤ ਕਰ ਰਹੇ ਨੇ। ਅੱਜ ਉਹਨਾਂ ਦਾ ਹਾਲ ਬਹੁਤ ਮਾੜਾ ਹੈ। ਬੇਵਸੀ, ਲਾਚਾਰੀ, ਗੁਰਬਤ, ਬਹੁਤ ਔਖਾ, ਜਿਹੜਾ ਇੱਥੇ ਦੁਹਰਾਉਣਾ ਵੀ ਬੜਾ ਮੁਸ਼ਕਲ ਜਾਪਦਾ। ਸੋ ਮੈਂ ਇਹ ਵੀਡੀਓ ਕਿਉਂ ਬਣਾ ਰਿਹਾ, ਕਿਉਂ ਮੈਂ ਦੁਨੀਆ ਭਰ ਦੇ ਕੋਨੇ-ਕੋਨੇ 'ਚ ਬੈਠੀਆਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਕਿ ਤਖਤਾਂ ਦੇ ਜਥੇਦਾਰ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਅਕਾਲੀ ਦਲ ਬਾਦਲ, ਇਸ ਤੋਂ ਇਲਾਵਾ ਬਹੁਤ ਸਾਰੇ ਆਪਣੇ ਆਪ ਨੂੰ ਪੰਥ ਦੇ ਠੇਕੇਦਾਰ ਅਖਵਾਉਂਦੇ ਨੇ, ਉਹਨਾਂ ਤੱਕ ਪਹੁੰਚੇ ਧਰਮੀ ਫੌਜੀ। ਉਹਨਾਂ ਨੇ ਕੋਈ ਮੰਗ ਨਹੀਂ ਮੰਗੀ, ਉਹਨਾਂ ਨੇ ਸਿਰਫ ਇਹੀ ਕਿਹਾ ਕਿ ਤੁਸੀਂ ਸਾਡੀ ਨਾ ਕੁਰਬਾਨੀ ਨੂੰ ਮਾਨਤਾ ਦੇ ਦਿਓ, ਅਕਾਲ ਤਖਤ ਸਾਹਿਬ ਤੋਂ ਸਿਰਪਾਓ ਦੀ ਬਖਸ਼ਿਸ਼ ਕਰਕੇ ਕਹਿ ਦਿਓ ਕਿ ਧਰਮੀ ਫੌਜੀਆਂ ਦੀ ਬਹੁਤ ਵੱਡੀ ਕੁਰਬਾਨੀ ਹੈ। ਪਰ ਨਹੀਂ, ਨਥਿੰਗ। ਨਾ ਅਕਾਲੀ ਦਲ ਬਾਦਲ ਨੇ ਹਾਮੀ ਭਰੀ, ਨਾ ਤਖਤਾਂ ਦੇ ਜਥੇਦਾਰਾਂ ਨੇ ਹਾਮੀ ਭਰੀ, ਨਾ ਸ਼੍ਰੋਮਣੀ ਕਮੇਟੀ ਨੇ ਹਾਮੀ ਭਰੀ। ਬਹੁਤ ਸਾਰੇ ਧਰਮੀ ਫੌਜੀ ਜਿਨ੍ਹਾਂ ਨੇ ਕਰਨਲ, ਜਨਰਲ, ਕੈਪਟਨ ਦੇ ਅਹੁਦੇ ਤੋਂ, ਵੱਡੇ ਵੱਡੇ ਅਹੁਦਿਆਂ ਤੋਂ ਰਿਟਾਇਰ ਹੋਣਾ ਸੀ, ਅੱਜ ਵੱਡੀਆਂ ਪੈਨਸ਼ਨਾਂ ਹੋਣੀਆਂ ਸੀ, ਬਹੁਤ ਸਾਰੀਆਂ ਕੋਠੀਆਂ ਦੇ ਬੰਗਲਿਆਂ ਦੇ ਮਾਲਕ ਹੋਣੇ ਸੀ, ਮਹਿੰਗੀਆਂ ਮਹਿੰਗੀਆਂ ਕਾਰਾਂ ਹੋਣੀਆਂ ਸੀ, ਉਹਨਾਂ ਦੇ ਬੱਚੇ ਪੜ੍ਹ ਨਹੀਂ ਸਕੇ। ਕਿਉਂ? ਕਿਉਂਕਿ ਨਾ ਉਹਨਾਂ ਦੀ ਪੈਨਸ਼ਨ ਲੱਗੀ, ਨਾ ਕੋਈ ਸਹੂਲਤ ਮਿਲੀ। ਉਲਟਾ ਉਹਨਾਂ ਦੇ ਪਿੰਡੇ ਤੇ ਜਿਹੜਾ ਉਹਨਾਂ ਨੇ ਤਸ਼ੱਦਦ ਹੰਢਾਇਆ, ਜ਼ੁਲਮ ਕੀਤਾ ਗਿਆ ਸਮੇਂ ਦੀ ਹਕੂਮਤ ਵੱਲੋਂ ਤੇ ਫੌਜ ਵੱਲੋਂ, ਮਿਲਟਰੀ ਵੱਲੋਂ, ਉਸ ਵੇਲੇ ਦੇ ਜ਼ੁਲਮ ਨਾਲ ਉਹ ਨਕਾਰਾ ਹੋ ਕੇ ਰਹਿ ਗਏ, ਉਹਨਾਂ ਦੇ ਅੰਗ ਕੰਮ ਕਰਨੋਂ ਹਟ ਗਏ। ਉਹ ਧਰਮੀ ਫੌਜੀ ਕਹਿੰਦੇ ਨੇ ਕਿ ਸਾਡੀ ਬਾਂਹ ਕਿਸੇ ਨੇ ਕਿਉਂ ਨਹੀਂ ਫੜੀ? ਜੇਕਰ ਅਕਾਲੀ ਦਲ ਬਾਦਲ, ਉਸ ਤੋਂ ਬਾਅਦ ਉੱਨੀ ਸੌ ਚੁਰਾਸੀ ਤੋਂ ਬਾਅਦ ਅਕਾਲੀ ਦਲ ਦੀ ਸਰਕਾਰ ਬਣਦੀ ਹੈ, ਉੱਨੀ ਸੌ ਪਚਾਸੀ ਦੇ ਵਿੱਚ ਸੁਰਜੀਤ ਸਿੰਘ ਬਰਨਾਲਾ ਦੀ ਅਗਵਾਈ 'ਚ ਪ੍ਰਕਾਸ਼ ਸਿੰਘ ਬਾਦਲ, ਗੁਰਚਰਨ ਸਿੰਘ ਟੌਹੜਾ ਤੇ ਕੈਪਟਨ ਅਮਰਿੰਦਰ ਸਿੰਘ ਹੋਰੀਂ ਬਗਾਵਤ ਕਰਦੇ ਨੇ, ਉਹ ਸਰਕਾਰ ਟੁੱਟ ਜਾਂਦੀ ਹੈ। ਫਿਰ ਉੱਨੀ ਸੌ ਸਤਾਨਵੇਂ 'ਚ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਨੇ, ਅਕਾਲੀ ਸਰਕਾਰ। ਦੋ ਹਜ਼ਾਰ ਸੱਤ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਨੇ, ਬਾਦਲ ਸਰਕਾਰ। ਦੋ ਹਜ਼ਾਰ ਬਾਰਾਂ ਦੇ ਵਿੱਚ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਬਣਦੇ ਨੇ, ਬਾਦਲ ਸਰਕਾਰ। ਬੇਸ਼ੱਕ ਉਹਨਾਂ ਨੇ ਅਕਾਲੀ ਭਾਜਪਾ ਗੱਠਜੋੜ ਸਰਕਾਰ ਦੇ ਤੌਰ ਤੇ ਸਰਕਾਰਾਂ ਬਣਾਈਆਂ, ਪਰ ਉਹਨਾਂ ਧਰਮੀ ਫੌਜੀਆਂ ਦਾ ਕਹਿਣਾ ਹੈ ਕਿ ਉਹ ਗਏ, ਉਹ ਪਹੁੰਚੇ, ਉਹਨਾਂ ਨੇ ਤਖਤਾਂ ਦੇ ਜਥੇਦਾਰਾਂ ਨਾਲ ਸੰਪਰਕ ਕੀਤਾ, ਉਹਨਾਂ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਪਰਕ ਕੀਤਾ, ਉਹਨਾਂ ਨੇ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਪਰਕ ਕੀਤਾ, ਉਹਨਾਂ ਨੇ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਸੰਬੰਧਿਤ ਕੀਤਾ, ਉੱਥੋਂ ਦੇ ਅਕਾਲੀ ਆਗੂਆਂ ਨੂੰ, ਪੰਥਕ ਆਗੂਆਂ ਨੂੰ, ਸਿੱਖ ਚਿੰਤਕਾਂ ਨੂੰ, ਪੰਥਕ ਜਥੇਬੰਦੀਆਂ ਨੂੰ ਮਿਲੇ, ਭਾਵੇਂ ਉਹ ਦਿੱਲੀ ਸੀ, ਭਾਵੇਂ ਹਰਿਆਣਾ ਸੀ, ਭਾਵੇਂ ਰਾਜਸਥਾਨ ਸੀ, ਭਾਵੇਂ ਪੰਜਾਬ ਸੀ। ਪਰ ਉਹਨਾਂ ਦੀ ਇੱਕ ਛੋਟੀ ਜਿਹੀ ਇਸ ਮੰਗ ਤੇ ਹੀ ਪ੍ਰਵਾਨਗੀ ਨਾ ਮਿਲੀ ਕਿ ਸਾਨੂੰ ਤੁਸੀਂ ਅਕਾਲ ਤਖਤ ਸਾਹਿਬ ਤੋਂ ਇੱਕ ਸਿਰਪਾਓ ਦੀ ਬਖਸ਼ਿਸ਼ ਦੇ ਦਿਓ ਤੇ ਸਾਡੀ ਕੁਰਬਾਨੀ ਨੂੰ ਮਾਨਤਾ ਦੇ ਦਿਓ। ਨਹੀਂ ਉਹਨਾਂ ਦੀ ਸੁਣਵਾਈ ਹੋਈ। ਉਹਨਾਂ ਦੇ ਅੱਜ ਜ਼ਖਮ ਉਖੜੇ ਨੇ। ਉਹ ਕਹਿੰਦੇ ਸਾਡਾ ਕਸੂਰ ਤਾਂ ਦੱਸ ਦਿਓ।
ਜੇਕਰ ਅੱਜ ਭਗਵੰਤ ਸਿੰਘ ਮਾਨ ਸ਼ੁਭਕਰਨ ਸਿੰਘ ਨੂੰ ਇੱਕ ਕਰੋੜ ਰੁਪਏ ਦਾ ਚੈੱਕ ਦਿੰਦੇ ਨੇ, ਤਾਂ ਉਹ ਇੱਕ ਕਰੋੜ ਰੁਪਏ ਨਾਲ ਉਸ ਮੁੰਡੇ ਦੀ ਭਰਪਾਈ ਤਾਂ ਨਹੀਂ ਹੋਣੀ ਸ਼ੁਭਕਰਨ ਦੀ, ਪਰ ਕਿਤੇ ਨਾ ਕਿਤੇ ਪਰਿਵਾਰ ਨੂੰ ਰਾਹਤ ਮਿਲੂਗੀ। ਦੂਜੇ ਪਾਸੇ ਉਹ ਧਰਮੀ ਫੌਜੀ ਜਿਨ੍ਹਾਂ ਦੇ ਪਰਿਵਾਰ ਵਿਖਰ ਗਏ, ਰੋਟੀ ਤੋਂ ਮੁਹਤਾਜ ਹੋ ਗਏ, ਕੋਈ ਦਿਹਾੜੀਦਾਰ ਹੈ, ਕੋਈ ਰਿਕਸ਼ਾ ਚਲਾ ਰਿਹਾ, ਕੋਈ ਸਬਜ਼ੀ ਵੇਚ ਰਿਹਾ, ਕੋਈ ਰੇਹੜੀ ਚਲਾ ਰਿਹਾ, ਉਹ ਸੂਰਮੇ ਨੇ। ਕੀ ਨਵੀਂ ਪੀੜ੍ਹੀ ਦਾ ਕੁਰਬਾਨੀ ਦਾ ਜਜ਼ਬਾ ਖਤਮ ਕਰਨ ਦੀ ਕੋਈ ਸਾਜ਼ਿਸ਼ ਸੀ? ਉਹ ਇਹ ਪੁੱਛ ਰਹੇ ਨੇ, ਵਾਰ-ਵਾਰ ਪੁੱਛ ਰਹੇ ਨੇ। ਉਹ ਚਾਹੁੰਦੇ ਨੇ ਕਿ ਦੱਸਿਆ ਜਾਵੇ ਕਿ ਜੂਨ ਉੱਨੀ ਸੌ ਚੁਰਾਸੀ ਦੇ ਪੀੜਤਾਂ ਨੂੰ ਬਾਦਲ ਦਲ, ਜਿਹਨੂੰ ਸ਼੍ਰੋਮਣੀ ਅਕਾਲੀ ਦਲ ਬਾਦਲ ਆਖਿਆ ਜਾਂਦਾ, ਤਖਤਾਂ ਦੇ ਜਥੇਦਾਰਾਂ ਨੇ, ਸ਼੍ਰੋਮਣੀ ਕਮੇਟੀ ਨੇ, ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਾਂ ਹਰਿਆਣੇ ਦੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੀ ਦਿੱਤਾ? ਸਿੱਖ ਕਤਲੇਆਮ ਹੋਇਆ, ਉੱਥੇ ਬਹੁਤ ਸਾਰੀਆਂ ਸਾਡੀਆਂ ਧੀਆਂ ਭੈਣਾਂ ਵਿਧਵਾ ਕਰਕੇ ਰੱਖ ਦਿੱਤੀਆਂ ਗਈਆਂ, ਉਹਨਾਂ ਦੀ ਕੀ ਸੁਣਵਾਈ ਹੋਈ? ਉਹਨਾਂ ਨੂੰ ਖੇਖਣਹਾਰੀਆਂ ਤੱਕ ਕਿਹਾ ਗਿਆ, ਉਹਨਾਂ ਨੂੰ ਜਲੀਲ ਕੀਤਾ ਗਿਆ, ਜਲਾਲਤ ਦਾ ਸਾਹਮਣਾ ਕਰਨਾ ਪਿਆ ਸਾਡੇ ਅਖੌਤੀ ਪੰਥ ਦੇ ਠੇਕੇਦਾਰਾਂ ਤੋਂ। ਜੇਕਰ ਭਗਵੰਤ ਸਿੰਘ ਮਾਨ ਵੱਲੋਂ ਦਿੱਤੇ ਇੱਕ ਕਰੋੜ ਨੂੰ ਆਪਾਂ ਰਾਜਨੀਤਿਕ ਤੌਰ ਤੇ ਲੈ ਲਈਏ, ਤਾਂ ਧਾਰਮਿਕ ਤੌਰ ਤੇ ਤਾਂ ਅਕਾਲੀ ਦਲ ਬਾਦਲ ਅੱਜ ਵਾਰ-ਵਾਰ ਕਹਿ ਰਿਹਾ ਕਿ ਅਸੀਂ ਪੰਥ ਹੈ, ਉਹਨਾਂ ਦਾ ਨਾਰਾਜ਼ ਧੜਾ ਕਹਿ ਰਿਹਾ ਕਿ ਅਸੀਂ ਪੰਥ ਹੈ। ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਅਸਲ ਪੰਥਕਤਾ ਸਾਡੇ ਕੋਲ ਹੈ, ਹਰਿਆਣੇ ਵਾਲੇ ਕਹਿੰਦੇ ਸਾਡੇ ਕੋਲ ਹੈ, ਤਖਤਾਂ ਦੇ ਜਥੇਦਾਰ ਕਹਿੰਦੇ ਸਾਡੇ ਕੋਲ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਸਾਡੇ ਕੋਲ ਹੈ। ਸੋ ਉਹ ਧਰਮੀ ਫੌਜੀਆਂ ਦਾ ਇਹ ਸਵਾਲ ਹੈ ਕਿ ਜੇਕਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਤਿੰਨ ਕਰੋੜ ਪੰਜਾਬ ਦੀ ਆਬਾਦੀ ਚੋਂ ਸਾਰਿਆਂ ਨੂੰ ਬਰਾਬਰ ਸਮਝਦੇ ਨੇ, ਤਾਂ ਪੰਥ ਦੇ ਨਾਂ ਤੇ ਵਾਰ-ਵਾਰ ਸਰਕਾਰਾਂ ਬਣਾਉਣ ਲੈਣੇ ਬਣਾਉਣ ਵਾਲੇ, ਸੱਤਾ ਦਾ ਆਨੰਦ ਮਾਣਨ ਵਾਲੇ ਸਾਡੇ ਨਾਲ ਵਿਤਕਰੇਬਾਜ਼ੀ ਕਿਉਂ ਕਰਦੇ ਰਹੇ? ਇਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰੋ, ਪ੍ਰਤੀਕਰਮ ਕਰੋ ਤੇ ਦੱਸੋ ਕਿ ਸਿੱਖ ਧਰਮੀ ਫੌਜੀ ਜਿਹੜੇ ਅੱਜ ਬੇਵਸੀ, ਲਾਚਾਰੀ ਤੇ ਗੁਰਬਤ ਵਾਲੀ ਜ਼ਿੰਦਗੀ ਜਿਉਣ ਲਈ ਮਜਬੂਰ ਨੇ, ਜਿਨ੍ਹਾਂ ਦੇ ਬੱਚੇ ਪੜ੍ਹ ਨਹੀਂ ਸਕੇ, ਉਹ ਵਿਚਾਰੇ ਨਿਹੱਥੇ ਹੋ ਕੇ, ਲਵਾਰਸ ਹੋ ਕੇ ਤੇ ਇੱਕ ਤਰ੍ਹਾਂ ਬੇਵਸ ਹੋ ਕੇ ਰਹਿ ਗਏ। ਬੱਚੇ ਵੀ ਨਾ ਮਹਿੰਗੇ ਸਕੂਲਾਂ 'ਚ ਪੜ੍ਹ ਸਕੇ, ਨਾ ਕੋਈ ਸਹੂਲਤ ਮਿਲ ਸਕੀ। ਇਹਦੇ ਲਈ ਕੌਣ ਹੈ ਕਸੂਰਵਾਰ, ਕੌਣ ਹੈ ਜ਼ਿੰਮੇਵਾਰ? ਫਿਰ ਅਸੀਂ ਇੱਕ ਵਾਰ ਸ਼ੁਭਕਰਨ ਸਿੰਘ ਨੂੰ ਜਿੱਥੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ, ਪਰਿਵਾਰ ਨਾਲ ਹਮਦਰਦੀ ਦਾ ਇਜ਼ਹਾਰ ਕਰਦੇ ਹਾਂ, ਉੱਥੇ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ ਦਾ ਧੰਨਵਾਦ ਕਰਦੇ ਹਾਂ। ਪਰ ਸਿੱਖ ਧਰਮੀ ਫੌਜੀ ਪੰਜਾਬ ਦੇ ਹਰ ਪਿੰਡ, ਸ਼ਹਿਰ, ਕਸਬੇ 'ਚ ਤੁਹਾਨੂੰ ਮਿਲ ਜਾਣਗੇ। ਉਹਨਾਂ ਨੂੰ ਮਿਲ ਕੇ ਪੁੱਛਿਓ ਉਹਨਾਂ ਦਾ ਦਰਦ, ਇਨਸਾਨੀਅਤ ਦਾ ਦਰਦ, ਤੇ ਉਹਨਾਂ ਨੂੰ ਜਲੀਲ ਕਰਨ ਵਾਲੇ, ਉਹਨਾਂ ਦੀ ਕੁਰਬਾਨੀ ਨੂੰ ਮਾਨਤਾ ਨਾ ਦੇਣ ਵਾਲੇ ਪੰਥ ਦੇ ਅਖੌਤੀ ਠੇਕੇਦਾਰਾਂ ਨੂੰ ਜ਼ਰੂਰ ਪੁੱਛਿਓ। ਉਹਦੇ ਬਾਰੇ ਵੱਧ ਤੋਂ ਵੱਧ ਕਮੈਂਟ ਕਰੋ। ਵੀਡੀਓ ਚੰਗੀ ਲੱਗੇ ਤਾਂ ਅਗਾਂਹ ਸ਼ੇਅਰ ਕਰ ਦਿਓ, ਤਾਂ ਕਿ ਤੁਹਾਡੇ ਨਾਲ ਜੁੜੇ ਵੀਰਾਂ ਭੈਣਾਂ ਨੂੰ ਸਾਡੀ ਕਹੀ ਗੱਲ ਸ਼ੋਅ ਹੋ ਸਕੇ। ਫੇਰ ਮਿਲਾਂਗੇ ਚਲੰਤ ਮਾਮਲਿਆਂ ਨਾਲ, ਭਖਦੇ ਮਸਲਿਆਂ ਨਾਲ। ਉਦੋਂ ਤੱਕ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ ਜੀ।